ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਫਤਿਹਾਬਾਦ ਤੋਂ ਹਰੀਕੇ ਪੱਤਣ ਨੂੰ ਜਾਣ ਵਾਲੇ ਨਹਿਰ ਦੇ ਮੋੜ ਤੇ ਪੁਲਿਸ ਵੱਲੋਂ ਜ਼ਬਰਦਸਤ ਨਾਕਾ ਲਾ ਕੇ ਗਰੀਬ ਲੋਕਾਂ ਦੇ ਚਲਾਨ ਕੱਟੇ ਗਏ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਵੱਖ-ਵੱਖ ਪਿੰਡਾਂ ਦੇ ਲੋਕਾਂ ਨੇ ਦੱਸਿਆ ਕਿ ਅਸੀਂ ਆਪਣੀ ਮਿਹਨਤ ਮਜ਼ਦੂਰੀ ਕਰਨ ਤੋਂ ਬਾਅਦ ਜਦੋਂ ਆਪਣੇ ਵਾਹਨਾਂ ਦੇ ਉੱਤੇ ਸਵਾਰ ਹੋ ਕੇ ਆਪਣੇ ਘਰਾਂ ਨੂੰ ਜਾਂਦੇ ਹਾਂ ਤਾਂ ਪੁਲਿਸ ਵੱਲੋਂ ਸਾਡੇ ਵੱਖ-ਵੱਖ ਵਾਹਨਾਂ ਦੇ ਚਲਾਨ ਕੱਟ ਕੇ ਖੱਜਲ ਖੁਆਰ ਕੀਤਾ ਜਾਂਦਾ ਹੈ। ਨਾਕੇ ਤੇ ਮੌਜੂਦਾ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਦੀ ਆਪਣੀ ਗੱਡੀ ਤੇ ਕੋਈ ਵੀ ਪੇਪਰ ਅਤੇ ਨਾ ਹੀ ਕੋਈ ਕਾਗਜ਼ ਪੱਤਰ ਹਨ, ਨਾ ਹੀ ਗੱਡੀ ਉੱਤੇ ਸਰਕਾਰੀ ਨੰਬਰ ਪਲੇਟ ਹੈ। ਜਦੋਂ ਮੀਡੀਆ ਵੱਲੋਂ ਮੌਕੇ ਤੇ ਸਰਕਾਰੀ ਗੱਡੀ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵੱਲੋਂ ਆਪਣੀ ਗੱਡੀ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੀਆਂ ਤਸਵੀਰਾਂ ਕੈਮਰੇ ਵਿੱਚ ਕੈਦ ਹੋ ਗਈਆਂ। ਲੋਕਾਂ ਨੂੰ ਜਾਣਬੁੱਝ ਕੇ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਇਸ ਸਬੰਧੀ ਜਦੋਂ ਮੀਡੀਆ ਨੇ ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੇ ਡੀਐਸਪੀ ਰਵੀਸ਼ੇਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਕਾਨੂੰਨ ਹਰ ਇੱਕ ਲਈ ਬਰਾਬਰ ਹੈ। ਜੋ ਵੀ ਆਪਣੇ ਵਹੀਕਲ ਦੇ ਕਾਗਜ਼ ਪੱਤਰਾਂ ਤੋਂ ਬਗੈਰ ਹੋਵੇਗਾ, ਕਾਰਵਾਈ ਕੀਤੀ ਜਾਵੇਗੀ, ਭਾਵੇਂ ਪੁਲਿਸ ਮੁਲਾਜ਼ਮ ਵੀ ਹੋਵੇ। ਹੁਣ ਵੇਖਣਾ ਹੋਵੇਗਾ ਕਿ ਆਮ ਲੋਕਾਂ ਨੂੰ ਪੁਲਿਸ ਵੱਲੋਂ ਕੀ ਇਨਸਾਫ ਮਿਲਦਾ ਹੈ ਜਾਂ ਲੋਕਾਂ ਦੇ ਚਲਾਨ ਕੱਟ ਕੇ ਖਾਨਾ ਪੂਰਤੀ ਕੀਤੀ ਜਾਂਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਸੁਖਵੰਤ ਸਿੰਘ ਹੈ ਜੀ।
ਰਿਪੋਰਟ।
ਕੀ ਗੱਲਬਾਤ ਹੋਈ ਫਤਿਹਾਬਾਦ ਦੇ ਜਿਹੜਾ ਨਾਕਾ ਲੱਗਾ ਸੀਗਾ?
ਇਹ ਵੀਰ ਜੀ, ਸਾਨੂੰ ਤਾਂ ਪਤਾ ਨਹੀਂ, ਅਸੀਂ ਤੇ ਦਿਹਾੜੀ ਦਾ ਕਰਕੇ ਤੁਰੇ ਆਉਂਦੇ ਹਾਂ ਜੀ, ਤੇ ਗਾੜੀ ਇੱਥੇ ਪੁਲਿਸ ਵਾਲੇ ਖੜੇ ਸੀ, ਉਹਨਾਂ ਨੇ ਜੀ ਨਾਕਾ ਲਾਇਆ ਤੇ ਸਾਨੂੰ ਇੱਥੇ ਖਿਲਾਰ ਲਿਆ ਤੇ ਕਾਗਜ਼ ਪੱਤਰ ਪੁੱਛਣ ਲੱਗ ਪਏ। ਤੇ ਚਲੋ ਅਸੀਂ ਦਿਹਾੜੀ ਦਾ ਪਾ ਕਰਕੇ ਕਾਗਜ਼ ਪੱਤਰ ਕਿਹੜੀ ਜੇਬ 'ਚ ਪਾ ਕੇ ਤੁਰੇ ਫਿਰਦੇ ਆ ਜੀ। ਠੀਕ ਹੈ ਜੀ, ਤੇ ਆਉਂਦਾ ਇਹਨਾਂ ਨੇ ਫੜ ਕੇ ਤੇ ਚਲਾਨ ਬੌਂਡ ਕਰਤਾ ਜੀ। ਨਾ ਪੁੱਛਿਆ ਆਰਸੀ ਵਗੈਰਾ ਵੀ ਤੁਹਾਡੇ ਕੋਲ ਜਾਂ ਮੰਗਾ ਲਓ। 10 2 ਮਿੰਟ 4 ਮਿੰਟ ਬੰਦਾ ਉਡੀਕ ਲੈਂਦਾ, ਫਟਾਫਟ ਫੜਿਆ ਤੇ ਮੋਟਰਸਾਈਕਲ ਉਹਦੇ ਨਾਲ ਚਲਾਨ ਕਰਕੇ ਉਹ ਮਾਰਿਆ,
ਤੁਹਾਡਾ ਮੋਟਰਸਾਈਕਲ ਬੰਦ ਕਰਤਾ?
ਬੌਂਡ ਕਰਤਾ ਜੀ। ਆਰਸੀ ਆਪਣਾ ਵੇਖ ਲਓ, ਨੰਬਰ ਪਲੇਟ ਵੀ ਸਰਕਾਰੀ ਜੇ, ਸਾਰਾ ਕੁਝ ਆਪਣੇ ਕੋਲ ਕਾਗਜ਼ ਪੱਤਰ ਸਾਰੇ ਹੈਗੇ ਆ।
ਤੁਹਾਡੇ ਮੋਟਰਸਾਈਕਲ ਦੇ ਨੰਬਰ ਕਾਗਜ਼ ਹੈਗੇ ਆ?
ਹਾਂਜੀ, ਹੈਗੇ, ਸਾਰਾ ਕੁਝ ਹੈਗਾ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਤੇ ਆਪ ਦੀ ਭਾਜੀ ਗੱਡੀ ਦਾ ਦੇਖੋ ਜੀ, ਅਜੇ ਤੱਕ ਇਹਨਾਂ ਨੇ ਕਦੀ ਸਰਕਾਰੀ ਨੰਬਰ ਨਹੀਂ ਲਵਾਇਆ ਜੀ ਅਜੇ ਤੱਕ।
ਕੀ ਇਹ ਆਪਣੇ ਜਿਹੜੀ ਸਰਕਾਰ ਦੀ
ਅਸੀਂ ਜੀ ਮੰਗ ਕਰਨਾ ਚਾਹੁੰਦੇ ਆ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਜੀ।
ਤੁਹਾਡੇ ਕੋਲ ਮੋਟਰਸਾਈਕਲ ਦੇ ਕਾਗਜ਼ ਪੂਰੇ ਆ?
ਹਾਂਜੀ, ਹੈਗੇ ਜੀ।
ਮੌਕੇ ਤੇ ਵਿਖਾਏ?
ਮੌਕੇ ਤੇ ਜੀ ਮੰਗਵਾਏ ਜੀ ਘਰੋਂ, ਤੇ ਉਹਨੇ ਚਲੋ ਚਲਾਨ ਕਰਨਾ ਬੌਂਡ ਕਰਤਾ ਜੀ। 2 ਮਿੰਟ ਵੀ ਨਹੀਂ ਵੇਟ ਕੀਤੀ।
ਕਿਹਨਾਂ ਵੱਲੋਂ ਬੰਦ ਕੀਤਾ ਗਿਆ?
ਇਹ ਕੰਗ ਸਾਹਿਬ, ਕੰਗ ਪੁਲਿਸ ਦੇ ਹੀ ਜੀ ਮੁਲਾਜ਼ਮ।
ਹੋਰ ਕੌਣ ਸੀ ਨਾਲ?
ਨਾਲ ਇੱਥੇ ਪੁਲਿਸ ਮੁਲਾਜ਼ਮ ਸਾਰੇ ਜੀ, ਹੁਣ ਪਤਾ ਨਹੀਂ ਕਿਹੜੇ ਕਿਹੜੇ ਜੀ।
ਕੀ ਇਹ ਗਰੀਬ ਜਨਤਾ ਨਾਲ ਧੱਕੇਸ਼ਾਹੀ ਆ?
ਧੱਕੇਸ਼ਾਹੀ ਹੈ ਜੀ।
ਕੀ ਮੰਗ ਕਰਦੇ ਮੁੱਖ ਮੰਤਰੀ ਸਾਹਿਬ?
ਮੰਗ ਇਨਸਾਫ ਹੀ ਕਰਦੇ ਆ ਜੀ ਅਸੀਂ, ਤੇ ਕਹਿੰਦੇ ਇਨਸਾਫ ਦੀ ਸਾਨੂੰ ਮੰਗ ਚਾਹੀਦੀ ਹੈ।
ਹਾਂਜੀ, ਕੀ ਨਾਮ ਜੀ?
ਵੀਰ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ ਤੇ ਪਿੰਡ ਮੇਰਾ ਤੋੜਿਆ ਕਿ ਮੈਂ ਆਪਣੇ ਡਿਊਟੀ ਤੋਂ ਘਰ ਜਾਂਦਿਆ ਵਾਂ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ ਹੋਈ ਆ ਕਿ ਡਿਊਟੀ ਤੋਂ ਆਉਣ ਡਏ ਆ ਤੇ ਘਰੇ ਚਲਾਨ ਆਉਂਦਿਆਂ ਡੱਕ ਲਿਆ ਸਾਨੂੰ ਤੇ ਆਪਣੀ ਗੱਡੀ ਦਾ ਨੰਬਰ ਨੂੰਬਰ ਇਹਦਾ ਹੈਗੇ ਨਹੀਂ ਇਹਨਾਂ ਦੇ।
ਤੇ ਤਾਈਓ ਭਜਾ ਕੇ ਲੈ ਚੱਲੇ ਆ।
ਤਾਂ ਗੱਡੀ ਭਜਾ ਕੇ ਲਈ ਜਾਂਦਾ ਵੇਖੋ। ਅਸੀਂ ਕਿਹਾ ਵੀ ਕਾਗਜ਼ ਮੰਗਾ ਦਿੰਦੇ ਆ ਤੇ।
ਆ ਵੇਖੀ, ਇਹਦੀ ਗੱਡੀ ਦੇ ਕਾਗਜ਼ ਪੂਰੇ ਸਾਰੇ, ਫਿਰ ਵੀ ਬੋਰਡ ਕਰਦਾ।
ਇਧਰ।
ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਹੋ?
ਆਹ ਵੇਖੋ ਭਾਈ, ਸਾਰੇ ਗੱਡੀ ਦੇ ਕਾਗਜ਼ ਪੂਰੇ ਜੇ ਆ, ਫਿਰ ਵੀ ਬਾਉਂਡ ਕਰਤਾ। ਗੱਡੀ ਦੇ ਕਾਗਜ਼ ਨਾ ਪੂਰੇ ਹੋਣ ਫਿਰ ਵੀ ਆ।
ਕਿਹੜੀ ਗੱਡੀ ਤੁਹਾਡੀ?
ਸਾਡੀ ਗੱਡੀ ਆ ਖੜੀ ਜੇ ਉਰਲੇ ਪਾਸੇ, ਸਪਲੈਂਡਰ ਮੋਟਰਸਾਈਕਲ, ਤੇ ਸਰਕਾਰੀ ਨੰਬਰ ਪਲੇਟ ਵੀ ਲੱਗੀ ਜੇ।
ਉਹਦੀ ਆਰਸੀ, ਇੰਸ਼ੋਰੈਂਸ ਸਾਰਾ ਕੁਝ ਹੈਗਾ?
ਸਾਰਾ ਕੁਝ ਹੀ ਹੈਗਾ।
ਸਾਰਾ ਕੁਝ ਹੈਗਾ ਜੀ। ਫਿਰ ਕਿਉਂ ਬੰਦ ਕੀਤਾ?
ਸਰ ਜੀ, ਬਸ 2 ਮਿੰਟ ਦਾ ਹੀ ਦਿਹਾੜੀ ਧੱਪਾ ਕਰਕੇ ਆਏ ਆ ਜੀ, ਤੇ ਆਹ ਜੇਬ 'ਚ ਥੋੜੀ ਪਾਈ ਫਿਰਦੇ ਆ ਜੀ।
ਕਾਗਜ਼ ਘਰ ਹੀ, ਕਾਗਜ਼ ਜੇਬ 'ਚ ਥੋੜੀ ਪਾ ਕੇ ਤੁਰੇ ਫਿਰਦੇ ਆਂ।
ਕੀ ਇਹ ਪੰਜਾਬ ਪੁਲਿਸ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ?
ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਉਹਨਾਂ ਦੀ ਆਪਣੀ ਗੱਡੀ ਦਾ ਨੰਬਰ ਪਲੇਟ ਨਹੀਂ ਹੈਗੀ ਤੇ ਉੱਦਾਂ ਭਜਾ ਕੇ ਲੈ ਗਏ।
ਹਾਂਜੀ, ਹੁਣ ਉੱਦਾਂ ਭਜਾ ਕੇ ਲੈ ਗਏ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਇਨਸਾਫ ਦੀ ਵੀ ਸਾਡੇ ਨਾਲ ਬਾਉਂਡ ਕੀਤਾ ਜਿਹੜਾ ਛੱਡਣ ਮੋਟਰਸਾਈਕਲ, ਸਾਰਿਆਂ ਦੇ ਛੱਡਣ, ਸਾਡੇ ਕੱਲਿਆਂ ਦੇ ਨਹੀਂ।
ਪਰ ਜਦੋਂ ਪੰਜਾਬ ਸਰਕਾਰ ਬਣਨੀ ਸੀ, ਭਗਵੰਤ ਮਾਨ ਮੁੱਖ ਮੰਤਰੀ ਸਰਕਾਰ ਬਣਨੀ ਸੀ, ਉਹਨਾਂ ਨੇ ਕਿਹਾ ਵੀ ਕਿਸੇ ਗਰੀਬ ਨਾਲ ਧੱਕਾ ਨਾ ਹੋਊਗਾ, ਤੇ ਇਹ ਕੀ ਬਣ ਗਿਆ?
ਤੇ ਇਹ ਹੁਣ ਇਹਨਾਂ ਨੂੰ ਚਾਹੀਦਾ ਨਾ ਸਰਕਾਰ ਨੂੰ, ਗਰੀਬ ਨਾਲ ਧੱਕਾ ਕਰਨ ਦੇ ਹੀ ਆ, ਇਦਾਂ ਥੋੜੀ ਚਾਹੀਦਾ ਵਾ। ਫੇਰ ਮਾੜੇ ਬੰਦਿਆਂ ਨਾਲ ਧੱਕਾ ਕਰਦੇ ਆ, ਚੰਗੇ ਬੰਦਿਆਂ ਨੂੰ ਉੱਦਾਂ ਸਲਾਮਾਂ ਕਰਕੇ ਤੁਰੇ ਜਾਂਦੇ ਆ।
ਉੱਦਾਂ ਲੰਘਾਈਆਂ ਇਹਨੇ ਗੱਡੀਆਂ।
ਆ ਉੱਦਾਂ ਹੀ ਸਲੂਟ ਮਾਰਦੇ ਤੁਰ ਪੈਂਦੇ ਆ, ਉਹ ਕਿਤੇ ਜ਼ਿਆਦੇ ਅਲੋਕਾਰ ਆ।
ਸਰਕਾਰੀ ਆ?
ਨਹੀਂ, ਇਹੋ ਨੰਬਰ ਤੇ।
ਅੱਛਾ, ਇਹੋ ਹੀ ਲੱਗੂਗਾ। ਅੱਛਾ, ਉਦੋਂ ਜਾਣੀ ਸਰਕਾਰੀ, ਤੁਹਾਨੂੰ ਸਰਕਾਰੀ ਮਾਫ ਆ
ਪਤਾ ਨਹੀਂ ਵੀਰ ਜੀ, ਉਹ ਇੰਚਾਰਜ ਸਾਹਿਬ ਨਾਲ ਗੱਲ ਕਰੋ, ਮੈਂ ਤਾਂ ਮੈਨੂੰ ਪਤਾ ਨਹੀਂ।
ਹੈ।
ਕਰ ਲਓ ਇੰਚਾਰਜ ਸਾਹਿਬ ਨਾਲ, ਮੈਂ ਤਾਂ ਕਹਿੰਦਾ ਰੋਕਣਾ, ਉਹ ਇੰਚਾਰਜ ਸਾਹਿਬ ਨਾਲ ਕਰ ਲਓ ਗੱਲ।
ਆ ਵੇਖੋ ਜੀ, ਲੋਕਾਂ ਵਾਸਤੇ ਕਾਨੂੰਨ ਹੋ ਰਿਹਾ, ਪੰਜਾਬ ਪੁਲਿਸ ਵਾਸਤੇ ਕਾਨੂੰਨ ਹੋ ਰਿਹਾ। ਇਹਨਾਂ ਦੀ ਕੋਈ ਗੱਡੀ ਦਾ ਕਾਗਜ਼ ਨਹੀਂ ਆ, ਕੋਈ ਗੱਡੀ ਦੀ ਸਰਕਾਰੀ ਨੰਬਰ ਪਲੇਟ ਨਹੀਂ ਆ। ਆਹ ਲੋਕਾਂ ਦੇ ਨੰਬਰ ਸਾਰਿਆਂ ਦੇ ਫੋਨ ਮੋਟਰਸਾਈਕਲ ਵੇਖੋ।
ਸਰ, ਤੁਸੀਂ ਕਿਹੜੇ ਥਾਣੇ ਤੋਂ ਜੀ?
ਕੰਗ ਚੌਂਕੀ।
ਕੰਗ ਚੌਕੀ। ਸਰ, ਆਮ ਜਨਤਾ ਦਾ ਸਰਕਾਰੀ ਨੰਬਰ ਪਲੇਟ ਨਹੀਂ ਲੱਗੀ ਹੁੰਦੀ ਤੇ ਚਲਾਨ ਹੁੰਦਾ ਤੁਹਾਡੀ ਸਰਕਾਰੀ ਗੱਡੀ।
ਪਤਾ ਨਹੀਂ ਵੀਰ ਜੀ, ਮੈਂ ਤਾਂ ਤੁਹਾਨੂੰ ਦੱਸਣ ਡਿਆ, ਮੈਂ ਤੇ ਡਰਾਈਵਰ ਦੇ ਨਾਲ ਆਇਆ, ਉਹਨਾਂ ਨੂੰ ਕਰੋ ਵਾਲਾ ਸੱਚੋ ਨਾਲ ਕਰ ਲਓ ਤੁਸੀਂ, ਮੈਂ ਤਾਂ ਕਰ ਲਓ।
ਨਹੀਂ, ਤੁਸੀਂ ਡਰਾਈਵਰ ਹੋ?
ਮੈਨੂੰ ਉਹਦੇ ਬਾਰੇ ਪਤਾ ਨਹੀਂ ਕਦੇ ਮੈਂ ਚਲਾਨ ਕੱਟਿਆ ਤੁਹਾਡਾ।
ਨਹੀਂ, ਸਾਡਾ ਨਹੀਂ ਕੱਟਿਆ, ਲੋਕਾਂ ਦਾ ਕੱਟ ਰਹੇ ਹੋ।
ਮੈਂ ਨਹੀਂ ਕਿਸੇ ਦਾ ਕੱਟਿਆ, ਪੁੱਛੋ ਮੈਂ ਕੱਟਿਆ ਉਹਨਾਂ ਨੂੰ, ਜਿਹਨਾਂ ਨੇ ਕੱਟਿਆ ਉਹਨਾਂ ਨੂੰ ਪੁੱਛੋ।
ਆਹ ਸਰਕਾਰੀ ਗੱਡੀ ਹੈ ਜੀ ਪੰਜਾਬ ਪੁਲਿਸ ਦੀ। ਆਮ ਲੋਕ ਇੱਥੇ ਖੱਜਲ ਖੁਆਰ ਹੋ ਰਹੇ ਜੀ। ਉਹਨਾਂ ਦੀ ਸਰਕਾਰੀ ਨੰਬਰ ਪਲੇਟ ਨਹੀਂ ਹੁੰਦੀ ਜਾਂ ਤਿੰਨ ਜਣੇ ਚੜ੍ਹਦੇ ਆ ਜੀ ਤੇ ਉਹਨਾਂ ਦਾ ਚਲਾਨ ਕੀਤਾ ਜਾਂਦਾ। ਆਹ ਸਰਕਾਰੀ ਗੱਡੀ ਆ PB 46 F 9553, ਕੋਈ ਸਰਕਾਰੀ ਨੰਬਰ ਪਲੇਟ ਨਹੀਂ ਹੈ ਜੀ। ਇੱਥੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਜੀ ਲਗਾਤਾਰ। ਤਸਵੀਰਾਂ ਤੁਹਾਨੂੰ ਸਾਹਮਣੇ ਸਾਂਝੀਆਂ ਕਰ ਦਿੰਦੇ ਜੀ। ਇਹ ਤਰਨਤਾਰਨ ਤੋਂ ਰੋਡ ਸਾਹਮਣੇ ਆ ਰਿਹਾ ਜੀ। ਇਹ ਗੋਇੰਦਵਾਲ ਸਾਹਿਬ ਤੋਂ ਚੋਹਲਾ ਸਾਹਿਬ ਨੂੰ ਰੋਡ ਜਾਂਦਾ ਜੀ ਤੇ ਲਗਾਤਾਰ ਨਾਕਾ ਲਾ ਕੇ ਇੱਥੇ ਪੁਲਿਸ ਮੁਲਾਜ਼ਮਾਂ ਵੱਲੋਂ ਆਮ ਗਰੀਬ ਲੋਕਾਂ ਨੂੰ ਜਿਹੜਾ ਖੱਜਲ ਖਰਾਬ ਕੀਤਾ ਜਾਂਦਾ ਤੇ ਆਪਣੀਆਂ ਗੱਡੀਆਂ ਦੇ ਉੱਤੇ ਕੋਈ ਸਰਕਾਰੀ ਨੰਬਰ ਪਲੇਟ ਨਹੀਂ ਹੈ ਜੀ। ਇਸ ਸੰਬੰਧੀ ਐਸਐਸਪੀ ਸਾਹਿਬ ਨਾਲ ਵੀ ਗੱਲ ਕਰਾਂਗੇ ਵੀ ਲੋਕਾਂ ਦੇ ਨਾਲ ਕਿਉਂ ਧੱਕੇਸ਼ਾਹੀ ਹੋ ਰਹੀ ਹੈ ਜੀ।
ਹਾਂਜੀ ਸਰ, ਅੱਜ ਫਤਿਹਾਬਾਦ ਦੇ ਨਾਕਾ ਲਗਾ ਕੇ ਜਿਹੜਾ ਵੱਖ-ਵੱਖ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਵੈਸੇ ਹੀ ਰੂਟੀਨ ਦੀ ਪਾਲਿਸੀ ਹੈ ਜੀ, ਰੂਟੀਨ ਦੀ ਚੈਕਿੰਗ ਹੈ। ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨੀ, ਸ਼ਾਮ ਦੇ ਟਾਈਮ ਨਾਕਾ ਵਗੈਰਾ ਕਰਕੇ ਜਿੱਥੇ ਜਿੱਥੇ ਕੋਈ ਸੈਂਸਿਟਿਵ ਪੁਆਇੰਟ ਮਿਲਦੇ ਨੇ, ਉੱਥੇ ਨਾਕਾ ਲਾ ਕੇ, ਸ਼ਿਫਟਿੰਗ ਨਾਕਾ ਲਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਚੈਕਿੰਗ ਦੌਰਾਨ ਜਿਹੜਾ ਵੀ ਕੋਈ ਵਿਦਆਊਟ ਨੰਬਰ ਮੋਟਰਸਾਈਕਲ ਜਾਂ ਕੋਈ ਤਿੰਨ ਜਣਿਆਂ ਦੀ ਜਾਂ ਟ੍ਰੈਫਿਕ ਵਾਇਲੇਸ਼ਨ ਦੀ ਵਹੀਕਲ ਜੋ ਕੋਈ ਆਉਂਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ, ਸ਼ੱਕੀ ਬੰਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਜਿਹੜੇ ਨੌਜਵਾਨ ਬੁਲਟ ਤੇ ਪਟਾਕੇ ਮਾਰਦੇ ਆ ਜਾਂ ਕਾਗਜ਼ਾਂ ਤੋਂ ਬਗੈਰ ਚੱਲਦੇ, ਉਹਨਾਂ ਨੂੰ ਕੀ ਤਾੜਨਾ ਕਰਨੀ ਚਾਹੁੰਦੇ ਹੋ?
ਉਹਨਾਂ ਦੇ ਬਰਖਲਾਫ ਆਪਾਂ ਕਾਰਵਾਈ ਕਰਾਂਗੇ। ਜਿਹੜੇ ਪਟਾਕੇ ਮਾਰਦੇ ਆ, ਉਹਨਾਂ ਦੇ ਟ੍ਰੈਫਿਕ ਦੇ ਚਲਾਨ ਕਰਾਂਗੇ। ਵਾਰਨਿੰਗ ਆਪਾਂ ਦੇ ਚੁੱਕੇ ਹਾਂ ਪਹਿਲਾਂ ਇਹਨਾਂ ਨੂੰ, ਸਾਰੇ ਲੋਕਾਂ ਨੂੰ ਪਤਾ ਕੀ ਰੂਲ ਐਂਡ ਰੈਗੂਲੇਸ਼ਨ ਨੇ। ਜਿਹੜਾ ਕੋਈ ਟ੍ਰਿਪਲ ਰਾਈਡਿੰਗ ਜਾਂ ਟ੍ਰੈਫਿਕ ਵਾਇਲੇਸ਼ਨ ਕਰਦਾ, ਉਹਦੇ ਖਿਲਾਫ ਆਪਾਂ ਜੋ ਵੀ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਉਹ ਕਰਾਂਗੇ। ਟ੍ਰੈਫਿਕ ਦੇ ਚਲਾਨ ਕਰਾਂਗੇ ਉਹਨਾਂ ਦੇ, ਉਹਨਾਂ ਨੂੰ ਹੈਵੀ ਜੁਰਮਾਨੇ ਪਵਾਵਾਂਗੇ ਅਦਾਲਤ ਵੱਲੋਂ।
ਸਰ, ਜੇ ਕੋਈ ਪੁਲਿਸ ਮੁਲਾਜ਼ਮ ਕਾਗਜ਼ਾਂ ਤੋਂ ਬਗੈਰ ਜਾਂ ਕੋਈ ਆਪਣਾ ਨੰਬਰ ਪਲੇਟ ਤੋਂ ਬਗੈਰ ਚੱਲਦਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਊ?
ਨਹੀਂ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਜੀ, ਭਾਵੇਂ ਕੋਈ ਪੁਲਿਸ ਮੁਲਾਜ਼ਮ ਆ, ਭਾਵੇਂ ਕੋਈ ਹੋਰ ਮੁਲਾਜ਼ਮ, ਭਾਵੇਂ ਕੋਈ ਆਮ ਨਾਗਰਿਕ ਹੈ ਜੀ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਆ। ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਤਾਂ ਉਹਦੇ ਬਰਖਲਾਫ ਕਾਰਵਾਈ ਕੀਤੀ ਜਾਏਗੀ।